ਆਮ ਆਦਮੀ ਪਾਰਟੀ ਵੱਲੋਂ ਲੁਧਿਆਣਾ ਤੋਂ ਲੋਕ ਸਭਾ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਨੂੰ ਬਣਾਇਆ ਗਿਆ ਵਾ ਤੇ ਅੱਜ ਵਰਕਰ ਮਿਲਣੀ ਕੀਤੀ ਗਈ ਹੈ, ਵਰਕਰਾਂ ਦੇ ਹਜੂਮ ਨੂੰ ਸੰਬੋਧਨ ਕੀਤਾ। ਪੱਪੀ ਜੀ ਸਾਡੇ ਨਾਲ ਮੌਜੂਦ ਹੈ। ਪੱਪੀ ਜੀ, ਕਿਸ ਤਰ੍ਹਾਂ ਦੇਖਦੇ ਹੋ, ਐਮਐਲਏ ਤੋਂ ਬਾਅਦ ਹੁਣ ਪਾਰਟੀ ਨੇ ਵਿਸ਼ਵਾਸ ਜਤਾ ਕੇ ਲੋਕ ਸਭਾ ਦਾ ਉਮੀਦਵਾਰ ਵੀ ਬਣਾਇਆ ਵਾ?
ਦੇਖੋ, ਇਹ ਪਾਰਟੀ ਦੇ ਮੈਂ ਸਭ ਨਾਲੋਂ ਪਹਿਲਾਂ ਸਾਡੇ ਸੁਪਰੀਮੋ Arvind Kejriwal ਜੀ, ਮੁੱਖ ਮੰਤਰੀ ਪੰਜਾਬ ਜੋ ਪੰਜਾਬ ਦਾ ਮਾਣ ਆ, ਔਰ ਸਾਡੇ doctor Sandeep Pathak ji, general secretary all India Aam Aadmi Party, ਉਹਨਾਂ ਦਾ ਵੀ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਇੰਨਾ ਵਿਸ਼ਵਾਸ ਕਰਕੇ ਮੈਨੂੰ ਲੁਧਿਆਣਾ ਲੋਕ ਸਭਾ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਟਿਕਟ ਨਿਵਾਜ ਕੇ। ਮੈਂ ਤੁਹਾਨੂੰ ਸਾਰਿਆਂ ਨੂੰ ਆਪਣੇ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਲੁਧਿਆਣੇ ਦੇ ਲੋਕਾਂ ਦੀ ਜਿਹੜੀ ਆਵਾਜ਼ ਆ, ਜਿਵੇਂ ਵਿਧਾਨ ਸਭਾ ਦੇ ਵਿੱਚ ਜਾ ਕੇ ਲੋਕਾਂ ਦੀ ਆਵਾਜ਼ ਚੱਕੀ ਸੀ, ਇਸੇ ਤਰ੍ਹਾਂ ਹੀ ਹੁਣ ਜਿਹੜੀ ਲੋਕ ਸਭਾ ਦੇ ਵਿੱਚ ਜਦੋਂ ਲੋਕ ਆਸ਼ੀਰਵਾਦ ਦਊਗੇ, ਇਸੇ ਤਰ੍ਹਾਂ ਹੀ ਲੋਕਾਂ ਦੀ ਆਵਾਜ਼ ਜਿਹੜੀ ਆ ਉਹ ਲੋਕ ਸਭਾ 'ਚ ਦਿੱਲੀ ਸੁਣਾਵਾਂਗੇ।
ਦਿੱਲੀ ਜਾ ਕੇ ਆਏ ਹੋ, ਲੁਧਿਆਣਾ ਦੇ ਸਾਰੇ ਐਮਐਲਏਆਂ ਦੀ ਸੁਨੀਤਾ ਕੇਜਰੀਵਾਲ ਦੇ ਨਾਲ ਮੀਟਿੰਗ ਹੋਈ ਹੈ, ਕਿਸ ਤਰ੍ਹਾਂ ਦੀ ਮੀਟਿੰਗ ਹੋਈ ਹੈ, ਉਹਦੇ ਵਿੱਚ ਕੀ ਦਿਸ਼ਾ ਨਿਰਦੇਸ਼ ਉਹਨਾਂ ਵੱਲੋਂ ਦਿੱਤੇ ਗਏ ਨੇ ਇਲੈਕਸ਼ਨਾਂ ਨੂੰ ਲੈ ਕੇ?
ਉਹਨਾਂ ਵੱਲੋਂ ਇੱਕੋ ਹੀ ਸੰਦੇਸ਼ ਆ ਬਈ ਤੁਸੀਂ ਜਿਹੜੇ ਆ ਪੰਜਾਬ ਦੇ ਜੁਝਾਰੂ ਲੋਕ ਹੋ, ਤੁਹਾਨੂੰ ਸਾਰਿਆਂ ਨੂੰ ਮੈਂ ਦੇਖ ਕੇ ਮੇਰਾ ਮਨ ਬੜਾ ਖੁਸ਼ ਹੁੰਦਾ ਕਿ ਮੁਸੀਬਤ ਦੇ ਵਿੱਚ ਵੀ ਤੁਸੀਂ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ। ਪੰਜਾਬ ਦੇ ਲੋਕ, ਉਹਨਾਂ ਨੇ ਇਸ ਗੱਲੋਂ ਪੰਜਾਬੀਆਂ ਦੀ ਸਰਾਹਨਾ ਕੀਤੀ ਆ ਔਰ ਅਸੀਂ ਵੀ ਉਹਨਾਂ ਨੂੰ ਭਰੋਸਾ ਦਵਾਇਆ ਕਿ ਸਾਡੇ Arvind Kejriwal ਦੇ ਅਸੀਂ ਸਿਪਾਹੀ ਆ, ਉਹ ਸਾਡਾ ਕਮਾਂਡਰ ਆ, ਉਹ ਸਾਡਾ ਬੌਸ ਆ, ਅਸੀਂ ਉਹਦੇ ਨਾਲ ਆ 24 ਘੰਟੇ ਔਰ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਆਏ ਆ ਸੁਨੀਤਾ ਕੇਜਰੀਵਾਲ ਜੀ ਤੋਂ।
ਹੋਰ ਕੀ ਗੱਲਬਾਤ ਕੀਤੀ ਲੋਕ ਸਭਾ ਇਲੈਕਸ਼ਨਾਂ ਨੂੰ ਲੈ ਕੇ, ਕੀ ਰਣਨੀਤੀ ਵਿਚਾਰ ਹੋਈ, ਕਿਸ ਤਰ੍ਹਾਂ ਜਿਹੜਾ ਵਾ ਸਟ੍ਰੈਟਜੀ ਬਣਾਈ ਜਾਏਗੀ? ਕਿਉਂਕਿ ਹੁਣ ਜਿਹੜੀ ਆ ਕਿਤੇ ਨਾ ਕਿਤੇ ਕਮਾਨ ਜਿਹੜਾ ਵਾ ਸੁਨੀਤਾ ਕੇਜਰੀਵਾਲ ਵੀ ਸੰਭਾਲਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ Arvind Kejriwal ਜੇਲ੍ਹ ਦੇ ਵਿੱਚ ਨੇ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸੁਨੀਤਾ ਕੇਜਰੀਵਾਲ ਨੂੰ ਇੰਨਾ ਭਰੋਸਾ ਵਾ, ਜਿਵੇਂ ਮਾਂ ਨੂੰ ਇੱਕ ਆਪਣੇ ਬੱਚੇ ਤੇ ਹੁੰਦਾ ਵਾ, ਉਹ ਛੋਟਾ ਭਾਈ ਬਣ ਕੇ ਕੇਜਰੀਵਾਲ ਸਾਹਿਬ ਦਾ ਅੱਜ ਮੁੱਖ ਮੰਤਰੀ ਪੰਜਾਬ ਜੋ ਹੈ ਉਹਦਾ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ। ਅਸੀਂ ਉਹਨਾਂ ਦੇ 92 ਮੈਂਬਰ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਪੰਜਾਬ ਨੂੰ ਉਹੀ ਜੋ ਭਗਵੰਤ ਸਿੰਘ ਮਾਨ ਦਾ ਸੰਦੇਸ਼ ਆ ਕਿ ਪੰਜਾਬ ਨੂੰ ਉਹੀ ਰੰਗਲਾ ਪੰਜਾਬ, ਹੱਸਦਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ ਪੰਜਾਬ ਨੰਬਰ 1 ਬਣਾਉਣਾ ਫਿਰ।
ਲੁਧਿਆਣਾ ਤੋਂ ਬਾਅਦ ਜਲੰਧਰ ਤੇ ਹੋਰ ਸ਼ਹਿਰਾਂ ਦੇ ਐਮਐਲਏਆਂ ਦੇ ਨਾਲ ਵੀ ਲਗਾਤਾਰ ਮੀਟਿੰਗਾਂ ਹੋ ਰਹੀਆਂ। ਕੀ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਵਾ ਪਾਰਟੀ ਦੀ ਕਮਾਨ ਜਾਂ ਦਿੱਲੀ ਦੇ ਮੁੱਖ ਮੰਤਰੀ ਦੀ ਕਮਾਨ ਸੁਨੀਤਾ ਕੇਜਰੀਵਾਲ ਸੰਭਾਲ ਸਕਦੇ ਨੇ? ਕਿਉਂਕਿ ਵਿਰੋਧੀ ਕਹਿ ਰਹੇ ਨੇ ਲਗਾਤਾਰ ਕਿ Arvind Kejriwal ਨੂੰ ਅਸਤੀਫਾ ਦੇਣਾ ਚਾਹੀਦਾ।
ਵਿਰੋਧੀ ਜੋ ਮਰਜ਼ੀ ਕਹੀ ਜਾਣ, ਪਹਿਲਾਂ ਵੀ ਸਾਡੇ ਮੁੱਖ ਮੰਤਰੀ ਦਿੱਲੀ ਦੇ Arvind Kejriwal ਸੀਗੇ, ਹੁਣ ਵੀ ਉਹੀ ਨੇ ਤੇ ਰਹਿਣੇ ਵੀ ਉਹੀ ਆ।
ਤਾਂ ਪ੍ਰਚਾਰ ਦੇ ਵਿੱਚ ਆਣਗੇ ਸੁਨੀਤਾ ਕੇਜਰੀਵਾਲ? ਕਿਉਂਕਿ ਇੰਡੀਆ ਗਠਬੰਧਨ ਦੀ ਮੀਟਿੰਗ ਦੇ ਵਿੱਚ ਵੀ ਜਾ ਰਹੇ ਨੇ, ਪੰਜਾਬ ਦੇ ਵਿੱਚ ਵੀ ਕੋਈ ਗੱਲਬਾਤ ਹੋਈ ਕਿ ਆਉਣ ਵਾਲੇ ਦਿਨਾਂ 'ਚ ਪ੍ਰਚਾਰ ਵਾਸਤੇ ਆਣਗੇ?
ਜੇ ਉਹ ਐਸੇ ਜੁਝਾਰੂ ਦੀ ਪਤਨੀ ਆ ਸੁਨੀਤਾ ਕੇਜਰੀਵਾਲ, ਉਹ ਕ੍ਰਾਂਤੀਕਾਰੀ ਜੋ ਸਾਡਾ ਨੇਤਾ ਅੰਦਰ ਆ, ਉਹਨਾਂ ਦਾ ਜੀਵਨ ਸਾਥੀ ਆ, ਉਹਦੇ ਅੰਦਰ ਵੀ ਜਜ਼ਬੇ ਓਨੇ ਹੀ ਆ ਜਿੰਨੇ ਉਹਨਾਂ ਦੇ ਅੰਦਰ ਆ। ਅਗਰ ਅਸੀਂ ਬੁਲਾਵਾਂਗੇ ਜਾਂ ਇੱਥੇ ਆਊਗੇ ਉਹ ਹਜੇ ਉਹਨਾਂ ਦਾ ਛੱਡਿਆ ਹੋਇਆ ਇੱਕੋ ਹੀ ਸ਼ੇਰ ਨਹੀਂ ਇਹਨਾਂ ਨੂੰ ਮਾਨ, ਸਰਦਾਰ ਭਗਵੰਤ ਸਿੰਘ ਮਾਨ।
ਹੋਰ ਕਿਸ ਮੁੱਦੇ ਤੇ ਗੱਲਬਾਤ ਹੋਈ? ਲਗਾਤਾਰ ਤੇ ਸਾਰੇ ਦੇ ਸਾਰੇ ਐਮਐਲਏ ਬੁਲਾਏ ਸੀਗੇ, ਹੁਣ ਬਾਕੀ ਸ਼ਹਿਰਾਂ ਦੇ ਵੀ ਬੁਲਾ ਰਹੇ ਨੇ। ਕੀ ਜਿਹੜਾ ਪੰਜਾਬ ਨੂੰ ਲੈ ਕੇ ਜਾਂ ਲੋਕ ਸਭਾ ਇਲੈਕਸ਼ਨਾਂ ਨੂੰ ਲੈ ਕੇ ਕੀ ਮੁੱਦਾ ਡਿਸਕਸ ਹੋਇਆ?
ਦੇਖੋ, ਲੋਕ ਸਭਾ ਦੀਆਂ ਜੋ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ 13-0 ਹੋਣ ਜਾ ਰਹੀਆਂ ਨੇ ਪੰਜਾਬ ਦੇ ਇਤਿਹਾਸ ਦੇ ਵਿੱਚ। ਜਿਵੇਂ 92 ਮੈਂਬਰ ਪੰਜਾਬੀਆਂ ਨੇ, 3.5 ਕਰੋੜ ਲੋਕਾਂ ਨੇ 92 ਮੈਂਬਰ ਚੁਣ ਕੇ ਵਿਧਾਨ ਸਭਾ 'ਚ ਭੇਜੇ ਸੀ, ਐਦਾਂ ਹੀ 13 ਦੀਆਂ 13 ਸੀਟਾਂ ਜਿਹੜੀਆਂ ਨੇ ਲੋਕ ਸਭਾ ਦੇ ਵਿੱਚ ਜਿੱਤ ਕੇ ਲੈ ਕੇ ਜਾਵਾਂਗੇ ਔਰ ਲੋਕਾਂ ਦਾ ਪੰਜਾਬ ਦੀ ਜਿਹੜੀ ਆਵਾਜ਼ ਆ ਉਹ ਮੋਦੀ ਦੇ ਕੰਨਾਂ ਤੱਕ ਪਹੁੰਚਾਵਾਂਗੇ।
ਰਵਨੀਤ ਬਿੱਟੂ ਕਹਿੰਦੇ ਨੇ ਕਿ Arvind Kejriwal ਜੇਲ੍ਹ ਦੇ ਵਿੱਚ ਨੇ, ਭਗਵੰਤ ਮਾਨ ਨੂੰ ਤਾਂ ਮਿਲਣ ਦਾ ਟਾਈਮ ਤੱਕ ਨਹੀਂ ਦੇ ਰਹੇ ਤੇ ਜਿਹੜਾ ਵਾ ਉਹ ਲਗਜ਼ਰੀ ਕਿੰਗ ਦਾ ਖਿਤਾਬ ਜਿਹੜਾ ਵਾ Arvind Kejriwal ਨੂੰ ਦਿੱਤਾ, ਕਹਿੰਦੇ ਜਲਦ ਅਸਤੀਫਾ ਦੇਣਾ ਚਾਹੀਦਾ ਕਹਿੰਦੇ ਲਗਜ਼ਰੀ ਕਿੰਗ ਨੂੰ।
ਦੇਖੋ, ਗੱਲ ਸੁਣੋ, ਬਿੱਟੂ ਨੂੰ ਕਹੋ ਵੀ ਤੈਨੂੰ ਹੁਣ ਕਾਂਗਰਸੀਆਂ ਨੇ ਦਰਵਾਜ਼ੇ ਬੰਦ ਕੀਤੇ ਸੀ, ਜੇ ਬਿੱਟੂ ਇਹੋ ਜਿਹੇ ਬਿਆਨ ਨਹੀਂ ਦਊਗਾ ਕੇਜਰੀਵਾਲ ਦੇ ਖਿਲਾਫ ਤਾਂ ਬੀਜੇਪੀ ਵਾਲਿਆਂ ਨੇ ਵੀ ਦਰਵਾਜ਼ੇ ਬੰਦ ਕਰ ਲੈਣੇ ਆ ਉਹਦੇ ਲਈ।
ਤਾਂ ਕੀ ਲੱਗਦਾ ਕਿ ਅੱਜ ਵਰਕਰਾਂ ਨੂੰ ਮਿਲਿਆ ਤੇ ਕਿਸ ਤਰ੍ਹਾਂ ਦਾ ਦੇਖ ਰਹੇ ਹੋ ਆਮ ਆਦਮੀ ਪਾਰਟੀ ਦਾ ਲੁਧਿਆਣੇ ਵਿੱਚ?
ਉਹ ਤਾਂ ਬਿਆਨ ਦੇ ਰਿਹਾ ਉਹ। ਦੇਖੋ,
ਵਰਕਰ ਤਾਂ ਅੱਜ ਵੀ ਕਹਿੰਦੇ ਆਮ ਆਦਮੀ।
ਮੈਂ ਅੱਜ ਵੀ ਇਸ ਕੰਮਾਂ ਨੂੰ ਦੇਖਦੇ ਹੋਏ ਔਰ ਅੱਜ ਜੋ ਮੈਂ ਇਹਨਾਂ ਦੇ ਅੰਦਰ ਜੋਸ਼ ਔਰ ਹੋਸ਼ ਦੇਖੀ ਆ, ਮੈਨੂੰ ਦੇਖ ਕੇ ਬੜਾ ਮਨ ਨੂੰ ਸੰਤੁਸ਼ਟੀ ਆ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਇੱਕ ਇੱਕ ਵਲੰਟੀਅਰ ਆ ਉਹ ਸਾਰੇ ਹੀ ਪੱਪੀ ਬਣ ਕੇ ਕੰਮ ਕਰੂਗਾ।
ਜੀ ਬਿਲਕੁਲ, ਐਸੀ ਅਸ਼ੋਕ ਪਰਾਸ਼ਰ ਪੱਪੀ ਜਿਹੜੇ ਦੱਸਦੇ ਨਜ਼ਰ ਆਏ ਨੇ ਕਿ ਸੁਨੀਤਾ ਕੇਜਰੀਵਾਲ ਨਾਲ ਜੋ ਮੀਟਿੰਗ ਹੋਈ ਹੈ ਉਸ ਦੇ ਵਿੱਚ ਕਿਹੜੇ ਮੁੱਦੇ ਡਿਸਕਸ ਹੋਏ ਨੇ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਕਾਲ, punjab tak।